ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਚਲੋ ਜੀ, ਸਾਢੇ ਚਾਰ ਦਾ ਹੋ ਗਿਆ ਟਾਈਮ ਤੇ ਆਪਾਂ ਸ਼ਾਮ ਦੇ ਖਾਣੇ ਦੀ ਕਰਨ ਲੱਗੇ ਹਾਂ ਤਿਆਰੀ। ਦੇਖੋ ਜੀ, ਅਸੀਂ ਨਾ ਹੁਣੇ ਹੁਣੇ ਰਿਸ਼ਤੇਦਾਰੀ ਚੋਂ ਆਏ ਆ, ਬਸ ਆ ਕੇ ਨਾ ਚਾਹ ਪਾਣੀ ਪੀਤਾ, ਬਸ ਮੈਂ ਸਿਰ ਨਹਾਤੀ ਹਾਂ ਤੇ ਮੇਰਾ ਸਿਰ ਨਾ ਬਹੁਤ ਜ਼ਿਆਦਾ ਦੁਖਦਾ ਤਾਂ ਸਵੇਰ ਦਾ ਹੀ। ਦੇਖੋ ਜੀ, ਅਸੀਂ ਰਿਸ਼ਤੇਦਾਰੀ ਦੇ ਵਿੱਚ ਗਏ ਤੇ ਨਾ ਸਾਡੀ ਰਿਸ਼ਤੇਦਾਰੀ ਦੇ ਵਿੱਚ ਨਾ ਮੁੰਡੇ ਦੀ ਡੈਥ ਹੋ ਗਈ ਤੀ, ਪੰਤਾਲੀ ਕੁ ਸਾਲ ਦੀ ਹੈਗੀ ਤੀ ਉਮਰ। ਦੇਖੋ ਜੀ, ਅੱਜ ਕੱਲ੍ਹ ਕੁਛ ਨਹੀਂ ਪਤਾ ਲੱਗਦਾ ਹੈਗਾ। ਤੇ ਵਿਚਾਰੇ ਨੇ ਜੀਰੀ ਵੱਢੀ ਹੈ, ਜੀਰੀ ਵੱਢ ਕੇ ਨਾ ਬਸ ਟਰਾਲੀਆਂ ਵਿਹੜੇ ਦੇ ਵਿੱਚ ਲਾ ਲਾ ਦਿੱਤੀਆਂ। ਬਸ ਨਹਾ ਕੇ ਨਾ ਆਰਾਮ ਕਰਨ ਲੱਗ ਗਿਆ, ਕਹਿੰਦਾ ਅੱਜ ਤਾਂ ਕੰਮ ਬਹੁਤ ਜ਼ਿਆਦਾ ਦਾ, ਕਹਿੰਦਾ ਮੈਂ ਤਾਂ ਅੱਜ ਥੱਕ ਗਿਆ। ਕਹਿੰਦਾ ਚੱਲ ਇੰਨੇ ਮੈਂ ਦੋ ਘੰਟੇ ਆਰਾਮ ਕਰਕੇ ਨਾ, ਕਹਿੰਦਾ ਫੇਰ ਮੋਟਰ ਤੇ ਜਾਊਂਗਾ। ਦੇਖੋ ਜੀ, ਪੈ ਗਿਆ ਏ। ਬਸ ਪਏ ਨੂੰ ਨਾ ਪਤਾ ਨਹੀਂ ਇਹੋ ਜਿਹਾ ਕਿਹੋ ਜਿਹਾ ਖਤਰਨਾਕ ਸਾਈਲੈਂਟ ਏ ਉਹਨੂੰ ਅਟੈਕ ਆਇਆ ਨਾ, ਬਸ ਪੂਰਾ ਹੀ ਹੋ ਗਿਆ। ਚਲੋ ਕਹਿੰਦੇ ਵੀ ਅਸੀਂ ਤਾਂ ਠਾਲਿਆ ਵੀ ਨਹੀਂ ਹੈਗਾ ਵੀ ਚਲੋ ਸੁੱਤਾ ਪਿਆ ਏ, ਨਾ ਉਹਨੇ ਕੋਈ ਆਵਾਜ਼ ਕਰੀ ਹੈ, ਨਾ ਕਿਸੇ ਨਾਲ ਗੱਲਬਾਤ ਕਰੀ ਹੈ। ਦੇਖੋ ਜੀ, ਇਸ ਤਰ੍ਹਾਂ ਦਾ ਕੰਮ ਹੋਇਆ। ਬਾਅਦ ਵਿੱਚ ਤੇ ਉਹ ਕਹਿੰਦੇ ਵੀ ਡੈਡੀ ਨੂੰ ਠਾਲ ਦਿਓ ਵੀ ਮੋਟਰ ਤੇ ਜਾਣਾ ਹੈ। ਦੇਖੋ ਜੀ, ਜਦੋਂ ਉਹਨੂੰ ਠਾਲਣ ਲੱਗੇ ਨਾ, ਕੌਣ ਹੈ ਹੱਕਾ ਮਾਰਦਾ ਛੋਟੂ, ਤੇ ਉਹਨੂੰ ਠਾਣ ਲੱਗੇ ਨਾ ਡੈਡੀ ਇਸ ਤਰ੍ਹਾਂ ਹੀ ਪੂਰੇ ਹੋਏ ਪਏ। ਉਹਨਾਂ ਨੇ ਦੇਖਿਆ ਵੀ ਇਹਨੂੰ ਹੋ ਕੀ ਗਿਆ। ਜਦੋਂ ਦੇਖੋ ਜੀ ਡਾਕਟਰ ਬੁਲਾਇਆ, ਡਾਕਟਰ ਕਹਿੰਦਾ ਵੀ ਇਹਨਾਂ ਨੂੰ ਤਾਂ ਅੱਧਾ ਘੰਟਾ ਹੋ ਗਿਆ ਵੀ ਇਸ ਤਰ੍ਹਾਂ ਇਹਨਾਂ ਨੂੰ ਸਾਈਲੈਂਟ ਅਟੈਕ ਆਇਆ ਏ। ਦੇਖੋ ਜੀ, ਅਟੈਕ ਬਹੁਤ ਜ਼ਿਆਦਾ ਮਾੜਾ ਏ। ਨਾਲੇ ਦੇਖ ਲਾ ਕੰਮ ਕਰਨੇ ਵਾਲਾ ਬੰਦਾ ਤਾਂ ਆਈ ਨਹੀਂ ਤਾਂ ਹੈਗਾ ਵੀ ਕੰਮ ਨਹੀਂ ਤਾਂ ਕਰਦਾ, ਵੀ ਸਰੀਰ ਭਾਰੀ ਤਾਂ ਹੈ, ਛੜੀ ਵਰਗਾ ਸਰੀਰ ਪਿਆ ਤਾਂ। ਦੇਖੋ ਜੀ, ਇਹੀ ਜੀ ਮੌਤ ਆਈ ਹੈ ਵਿਚਾਰੇ ਨੂੰ, ਬਹੁਤ ਔਖਾ ਹੋ ਗਿਆ ਪਰਿਵਾਰ ਦਾ। ਤੇ ਬੱਚੇ ਵੀ ਹਲੇ ਛੋਟੇ ਛੋਟੇ ਹੀ ਆ ਤੇ ਘਰ ਦੇ ਵਿੱਚ ਬਸ ਉਹਨਾਂ ਦੇ ਮੰਮੀ ਵੀ ਨਹੀਂ ਹੈਗੇ, ਬਸ ਡੈਡੀ ਜੀ ਨੇ ਤੇ ਵਾਈਫ ਹੈ ਤੇ ਤਿੰਨ ਜਣੇ ਆ। ਤੇ ਭਾਬੀ ਜੀ ਦਾ ਵੀ ਬਹੁਤ ਜ਼ਿਆਦਾ ਔਖਾ ਹੋ ਗਿਆ ਏ। ਦੇਖੋ, ਪਿਛਲਿਆਂ ਦਾ ਬਹੁਤ ਜ਼ਿਆਦਾ ਔਖਾ ਹੋ ਜਾਂਦਾ ਤੇ ਇੰਨਾ ਅੱਜ ਉੱਥੇ ਨਾ ਬੁਰਾ ਹਾਲ ਤਾਂ ਤੇ ਦੇਖ ਨਾ ਹੋਵੇ। ਤੇ ਸਾਨੂੰ ਜਦ ਉਹਨਾਂ ਨਾ ਸ਼ਾਮ ਜੀ ਨੂੰ ਫੋਨ ਕਰਿਆ ਏ, ਕਹਿੰਦੇ ਵੀ ਇਸ ਤਰ੍ਹਾਂ ਹੋ ਗਿਆ ਉਹ। ਤੇ ਪਹਿਲਾਂ ਬਾਹਰਲੀ ਕੰਟਰੀ 'ਚ ਵੀ ਉਹ ਜਾ ਕੇ ਆਇਆ ਤਾਂ ਚਾਰ ਪੰਜ ਸਾਲ ਲਾ ਕੇ ਆਇਆ ਤਾਂ ਉਹ ਕਹਿੰਦਾ ਵੀ ਪਿੱਛੇ ਵੀ ਮੇਰਾ ਪਰਿਵਾਰ ਦਾ ਔਖਾ ਵੀ ਚੱਲ ਮੈਂ ਉਰੀ ਆਪਣੇ ਖੇਤੀਬਾੜੀ ਉਹ ਕਰ ਲੂੰਗਾ। ਦੇਖੋ ਜੀ, ਕੰਮ ਕਰਨੇ ਵਾਲਾ ਮੁੰਡਾ ਤਾਂ। ਫੇਰ ਜਦੋਂ ਸਾਨੂੰ ਸ਼ਾਮ ਨੂੰ ਪਤਾ ਲੱਗਿਆ ਨਾ, ਅਸੀਂ ਗੱਲ ਸੁਣ ਕੇ ਹੈਰਾਨ ਰਹਿ ਗਏ ਵੀ ਇੰਨੀ ਛੇਤੀ ਕੋਈ ਬੰਦਾ ਬਿਮਾਰ ਨਹੀਂ ਤਾਂ ਜਾਣੀ ਕਿ ਸੱਚ ਨਾ ਆਵੇ ਵੀ ਇੱਕ ਲੱਖ ਤੇ ਵਿਚਾਰੇ ਨੂੰ ਇਸ ਤਰ੍ਹਾਂ ਮੌਤ ਲੈ ਗਈ ਖਿੱਚ ਕੇ। ਦੇਖੋ ਜੀ, ਬਹੁਤ ਔਖਾ ਹੈ ਜ਼ਿੰਦਗੀ, ਦੇਖੋ ਕਿੰਨੀ ਕਿਵੇਂ ਕੱਟੂਗੇ ਬੱਚੇ ਵੀ ਜ਼ਿੰਦਗੀ ਹੈ ਨੀ, ਵਾਈਫ ਦਾ ਵੀ ਕਿੰਨਾ ਔਖਾ ਹੈ। ਤੇ ਉਹ ਬੁਢੇਪੇ ਦੇ ਵਿੱਚ ਡੈਡੀ ਬੈਠਾ ਵਿਚਾਰਾ, ਉਹ ਇੰਨਾ ਰੋਂਦਾ ਨਾ, ਦੇਖ ਦੇਖ ਕੇ ਨਾ ਬਸ ਘਬਰਾਹਟ ਜੀ ਹੋਈ ਜਾਵੇ ਤੇ ਬਹੁਤ ਔਖਾ ਹੋ ਗਿਆ। ਦੇਖ ਲਾ ਵਾਹਿਗੁਰੂ ਵੀ ਕੁਛ ਰੱਬ ਅੱਗੇ ਦੇਖੋ ਜੀ ਕਿਸੇ ਦਾ ਵੀ ਜ਼ੋਰ ਨਹੀਂ ਚੱਲਦਾ ਹੈਗਾ। ਹਲੇ ਬਾਪ ਕਹੀ ਜਾਵੇ, ਕਹਿੰਦਾ ਇਹਦੇ ਨਾਲੋਂ ਤਾਂ ਰੱਬ ਮੈਨੂੰ ਲੈ ਜਾਂਦਾ, ਕਹਿੰਦਾ ਮੇਰੇ ਪੁੱਤ ਨੂੰ ਤਾਂ ਪਰਿਵਾਰ ਦੇ ਵਿੱਚ ਬੈਠਾ ਰਹਿੰਦਾ, ਕਹਿੰਦਾ ਮੈਂ ਤਾਂ ਚੱਲ ਆਪਣੀ ਜ਼ਿੰਦਗੀ ਹੰਢਾ ਲਈ ਦੀ। ਦੇਖੋ ਜੀ, ਇਸ ਤਰ੍ਹਾਂ ਦੇ ਨਾ ਬਾਪ ਨੇ ਗੱਲਾਂ ਕਹੀਆਂ, ਜਾਣੀ ਕਿ ਨਾ ਸੁਣ ਸੁਣ ਕੇ ਨਾ ਮਨ ਇੰਨਾ ਡੋਲੇ ਨਾ ਵੀ ਦੇਖੋ ਰੱਬ ਦਾ ਭਾਣਾ ਮੰਨਣਾ ਹੀ ਪੈਣਾ ਹੈ। ਰੱਬ ਅੱਗੇ ਤਾਂ ਦੇਖੋ ਜੀ ਕਿਸੇ ਦਾ ਵੀ ਜ਼ੋਰ ਨਹੀਂ ਚੱਲਦਾ ਹੈਗਾ। ਤੇ ਸਵੇਰੇ ਚਲੇ ਗਏ ਤੇ ਸਾਜਰੇ, ਨੌ ਤੇ ਫਿਰ ਉਹਨਾਂ ਨੇ ਸੰਸਕਾਰ ਕੀਤਾ, ਕਿਤੇ ਸਾਢੇ ਦਸ ਪੌਣੇ ਗਿਆਰਾਂ ਦਾ ਟਾਈਮ ਹੋ ਗਿਆ ਤਾਂ, ਤੇ ਫਿਰ ਰਿਸ਼ਤੇਦਾਰ ਰਾਏ ਵੀ ਹੋਏ ਤੇ ਫਿਰ ਨਾਲ ਦੀ ਨਾਲ ਆਈ ਵੀ ਗਏ ਆ। ਦੇਖੋ ਜੀ, ਬਹੁਤ ਜ਼ਿਆਦਾ ਔਖਾ ਹੈ, ਆ ਕੇ ਬਸ ਸਿਰ ਦੁਖਣ ਲੱਗ ਗਿਆ। ਫਿਰ ਮੈਂ ਆਪਣੇ ਵਾਲ ਵੂਲ ਧੋਤੇ ਤੇ ਹੁਣ ਘੁੱਟ ਚਾਹ ਦੀ ਪੀਤੀ ਆ। ਤੇ ਅਸੀਂ ਸਾਰੀ ਫੈਮਿਲੀ ਅੱਜ ਚਲੀ ਗਈ ਸੀ, ਬਸ ਰੇਖਾ ਵੀ ਸਾਡੀ ਵਿਆਹ ਨੂੰ ਬਿਹਾਰ ਨੂੰ ਚਲੀ ਗਈ ਆ, ਤੇ ਪਿੱਛੇ ਤਾਂ ਫਿਰ ਸਾਡਾ ਛੋਟੂ ਏ ਤਾਂ ਉਹਨੇ ਸਾਰਾ ਕੰਮ ਕੁੰਮ ਸਾਂਭਿਆ ਏ। ਦੇਖੋ ਜੀ, ਜੇ ਕਿਤੇ ਇਹੋ ਜਿਹੀ ਖਬਰ ਆਉਂਦੀ ਹੈ ਨਾ, ਉਹ ਤਾਂ ਆਪਾਂ ਦੇਖੋ ਨਿਕਲ ਨਹੀਂ ਹੁੰਦਾ ਹੈਗਾ, ਜਦ ਇਹੋ ਜਿਹੀ ਖਬਰ ਆਉਂਦੀ ਹੈ ਫਿਰ ਆਪਾਂ ਨੂੰ ਐਮਰਜੈਂਸੀ ਚਲੇ ਵੀ ਜਾਣਾ ਪੈਂਦਾ ਏ। ਦੇਖੋ, ਜਦੋਂ ਵੀ ਅਸੀਂ ਰਿਸ਼ਤੇਦਾਰੀ ਦੇ ਵਿੱਚ ਜਾਣਾ ਨਾ, ਬਸ ਉਹਨੇ ਕੰਮ ਛੱਡ ਜਾਣਾ, ਕੋਲੇ ਬੈਠੇ ਰਹਿਣਾ, ਭੈਣ ਤੁਸੀਂ ਰਹੋ ਸਾਡੇ ਕੋਲ, ਤੁਸੀਂ ਆਉਂਦੇ ਆ, ਬਸ ਜਦੇ ਭੱਜ ਨੱਠ ਕਰਦੇ ਆ ਸੀਗੇ, ਪਿੱਛੇ ਸਰਦਾ ਨਹੀਂ ਹੈਗਾ। ਦੇਖੋ ਜੀ, ਹੁਣ ਕਿਹਨੇ ਕਹਿਣਾ ਹੈ? ਦੇਖੋ, ਇੰਨੀ ਕੁ ਜ਼ਿੰਦਗੀ ਲਿਖੀ ਹੋਈ ਸੀ ਵਿਚਾਰੇ ਦੀ, ਤੇ ਮੈਨੂੰ ਤਾਂ ਹੁਣ ਤੱਕਰ ਵੀ ਯਕੀਨ ਨਹੀਂ ਆਉਂਦਾ ਹੈਗਾ, ਇੰਨਾ ਹਸਮੁਖ ਸੁਭਾਅ ਤਾ ਨਾ ਵਿਚਾਰੇ ਦਾ, ਬਹੁਤ ਜ਼ਿਆਦਾ ਔਖਾ ਹੋ ਗਿਆ ਪਰਿਵਾਰ ਦਾ। ਮੈਨੂੰ ਵੀ ਨਾ ਦਿਲ ਨਹੀਂ ਕਰਦਾ ਹੈਗਾ, ਜਾਣੀ ਕਿ ਨਾ ਸੁਰਤੀ ਨਾ ਉੱਥੇ ਹੀ ਪਈ ਆ ਵੀ ਪਰਿਵਾਰ ਦਾ ਕੀ ਬਣੂਗਾ ਕੀ ਨਹੀਂ ਬਣਾ ਬਣੂਗਾ, ਤੇ ਸੋਚ ਸੋਚ ਕੇ ਨਾ ਬਹੁਤ ਜ਼ਿਆਦਾ ਨਾ ਪਰੇਸ਼ਾਨੀ ਵਾਲਾ ਦਿਨ ਲੰਘਿਆ ਸਾਡਾ ਅੱਜ। ਰਾਤ ਅਸੀਂ ਨਾ ਦਸ ਗਿਆਰਾਂ ਵਜੇ ਤੱਕ ਇਸ ਤਰ੍ਹਾਂ ਉਹਨਾਂ ਦੀਆਂ ਗੱਲਾਂ ਹੀ ਕਰੀ ਗਏ ਆ, ਸਾਰੀ ਰਾਤ ਸਾਡੀ ਇਸ ਤਰ੍ਹਾਂ ਗੱਲਾਂ ਕਰਦਿਆਂ ਦੀ ਲੰਘ ਗਈ ਆ। ਨੀਂਦ ਕਿੱਥੇ ਆਉਂਦੀ ਆ ਵੀ ਕੀ ਬਣੂਗਾ ਕੀ ਨਹੀਂ ਬਣੂਗਾ। ਦੇਖੋ ਜੀ, ਚਲੋ ਜੀ, ਪਰਿਵਾਰ ਨੂੰ ਨਾ ਸਾਂਭਣਾ ਤਾਂ ਹੈਗਾ ਹੀ ਆ। ਦੇਖੋ ਜੀ, ਹੁਣ ਰੱਬ ਨੇ ਦੁੱਖ ਪਾਇਆ, ਹੁਣ ਰੱਬੇ ਕਟਾਊਗਾ। ਹੁਣ ਰਿਸ਼ਤੇਦਾਰ ਤਾਂ ਹੁਣ ਇਹੀ ਸਮਝਾਉਂਦੇ ਆ ਭਾਬੀ ਜੀ ਉਹਨਾਂ ਨੂੰ, ਕਹਿੰਦੇ ਵੀ ਹੁਣ ਕੀ ਕਰੇ, ਰੱਬ ਨੇ ਕਿੱਡਾ ਬੜਾ ਦੁੱਖ ਲਾ ਦਿੱਤਾ ਤੁਹਾਡੀ ਜ਼ਿੰਦਗੀ ਦੇ ਵਿੱਚ, ਤੇ ਵਿਚਾਰੀ ਦੁਖੀ ਬਹੁਤ ਹੈ। ਸਾਡੀ ਭਾਬੀ ਦਾ ਨਾ ਇੰਨਾ ਜ਼ਿਆਦਾ ਬੁਰਾ ਹਾਲ ਤਾਂ ਨਾ, ਮਿੰਟ ਦੇ ਬਾਅਦ ਵਿਚਾਰੀ ਗੁੰਮ ਹੋ ਜਾ ਕਰੇ, ਜਦੇ ਫੇਰ ਡਾਕਟਰ ਨੂੰ ਬੁਲਾਇਆ ਕਰਨ। ਦੇਖੋ ਜੀ, ਮੈਨੂੰ ਤਾਂ ਨਾ ਭਾਬੀ ਜੀ ਨੂੰ ਦੇਖ ਕੇ ਨਾ ਮਨ ਇੰਨਾ ਜ਼ਿਆਦਾ ਨਾ ਡੋਲ ਗਿਆ ਨਾ, ਤੇ ਬਸ ਪਰਮਾਤਮਾ ਨਾ ਸੁੱਖ ਸ਼ਾਂਤੀ ਉਹ ਬਖਸ਼ੇ ਉਹਨਾਂ ਦੇ ਪਰਿਵਾਰ ਨੂੰ। ਵਾਲੇ ਚਲੇ ਗਏ ਕਿ ਉਰੀ ਆ? ਫੇਰ ਤਾਂ ਛੋਟ ਛੋਟ ਨੂੰ ਪੁੱਛ ਲੈਂਦੇ ਫਿਰ ਜੇ ਉਹਨਾਂ ਨੇ ਰੋਟੀ ਖਾਣੀ ਸੀ।
ਚਲੇ ਗਏ। ਚਲੇ ਗਏ।
ਚਲੇ ਗਏ। ਚਲੋ ਜੀ, ਆਪਾਂ ਹੁਣ ਸਬਜ਼ੀ ਨਾ ਤਿਆਰੀ ਕਰ ਲਈਏ ਤੇ ਤੜਕਾ ਲਾ ਦੇਵਾਂ। ਸਾਡੀ ਮੰਮੀ ਜੀ ਵੀ ਨਾ ਅੱਜ ਨਾ ਉੱਥੇ ਜਾ ਕੇ ਨਾ ਥੋੜ੍ਹੇ ਜਿਹੇ ਬਿਮਾਰ ਜਿਹੇ ਹੋ ਗਏ ਨੇ, ਹੁਣ ਉਹ ਪਏ ਨੇ। ਦੇਖੋ ਜੀ, ਸਿਆਣਾ ਬੰਦੇ ਤੇ ਆਪਾਂ ਚਲੇ ਤਾਂ ਜਾਂਦੇ ਹਾਂ, ਸਿਆਣੇ ਬੰਦੇ ਦੇ ਨਾ ਦੁੱਖ ਦੇਖਿਆ ਨਹੀਂ ਜਾਂਦਾ ਹੈਗਾ, ਉਹਨਾਂ ਦਾ ਵੀ ਨਾ ਬੀ ਪੀ ਬਹੁਤ ਛੇਤੀ ਵੱਧ ਜਾਂਦਾ। ਸਾਡੀ ਮੰਮੀ ਜੀ ਨੇ ਵੀ ਵਿਚਾਰੀ ਨੇ ਬਹੁਤ ਜ਼ਿਆਦਾ ਦੁੱਖ ਦੇਖੇ ਹੋਏ ਨੇ, ਕੀ ਕਰੇ ਹੁਣ ਬੰਦਾ। ਦੇਖੋ ਜੀ, ਉਹ ਨਹੀਂ ਆਪਾਂ ਤੇ ਜਾ ਹੁੰਦਾ ਹੈਗਾ ਰਿਸ਼ਤੇਦਾਰੀ ਦੇ ਵਿੱਚ, ਉਹ ਆਪਾਂ ਕਹਿੰਦੇ ਨੇ ਹਾਏ ਅਸੀਂ ਆਹ ਕੰਮ ਕਰਨਾ ਹੈ, ਆਹ ਕੰਮ ਕਰਨਾ। ਜਦੋਂ ਆਪਾਂ ਨੂੰ ਇਹੋ ਜਿਹਾ ਸੁਨੇਹਾ ਆਉਂਦਾ ਨਾ, ਆਪਾਂ ਦੇਖ ਲੈ ਫਿਰ ਸਾਰੇ ਕੰਮ ਛੱਡ ਕੇ ਫਿਰ ਆਪਾਂ ਚਲੇ ਜਾਂਦੇ। ਨਾਲੇ ਨਵੇਂ ਆਲੂ ਲਿਆਂਦੇ ਹੋਏ ਆ, ਪਤਾ ਨਹੀਂ ਕਾਹਤੇ ਇਹੋ ਜਿਹੇ ਹੋਏ ਪਏ ਨੇ, ਵਿੱਚੋਂ ਖਰਾਬ ਜਿਹੇ ਨਿਕਲੀ ਜਾਂਦੇ ਆਲੂ। ਨਾਲੇ ਅਸੀਂ ਆਲੂ ਨਾ ਥੋੜ੍ਹੇ ਹੀ ਲੈ ਕੇ ਆਉਂਦੇ ਹਾਂ, ਪੰਜ ਕਿੱਲੋ ਆਲੂ ਲਿਆਉਂਦੇ ਹਾਂ, ਉਹਨਾਂ ਦੇ ਵਿੱਚੋਂ ਵੀ ਨਾ ਅੱਧੇ ਤਾਂ ਖਰਾਬ ਹੀ ਨਿਕਲ ਜਾਂਦੇ।
ਇਹ ਵੀ ਖਰਾਬ ਜਿਹਾ ਲੱਗਦਾ ਮੈਨੂੰ। ਉਹ ਨਾ ਮੈਨੂੰ ਲੱਗਦਾ ਆਪਣੀ ਨਾ ਗੱਡੀ ਆ ਗਈ, ਉਹਨਾਂ ਨੂੰ ਛੱਡ ਕੇ। ਦੇਖੋ ਜੀ, ਅੱਜ ਸਾਡੇ ਨਾਲ ਰਿਸ਼ਤੇਦਾਰ ਆਏ ਤੇ ਇੱਧਰ ਦੋਰਾਹੇ ਕੰਨੀ ਦੇ ਤੇ ਅਸੀਂ ਕਿਹਾ ਵੀ ਤੁਸੀਂ ਬੱਸ ਚੜ੍ਹ ਕੇ ਕਿੱਥੇ ਜਾਓਗੇ, ਵੀ ਤੁਹਾਨੂੰ ਅਸੀਂ ਵੀ ਆਪਣੀ ਗੱਡੀ ਦੇ ਵਿੱਚ ਛੱਡ ਆਵਾਂਗੇ। ਤੇ ਹੁਣ ਗੱਡੀ 'ਚ ਛੱਡ ਕੇ ਆਏ ਆ, ਜਾ ਕੇ ਗੇਟ ਖੋਲ੍ਹ ਦੋ। ਬਸ ਤੂੰ ਤੜਕਾ ਲਾ ਦੇ। ਫਿਰ ਮੈਂ ਦੇਖੋ ਜੀ, ਹਲੇ ਸਾਡਾ ਨਾ ਕੰਮ ਸਾਰਾ ਇੱਕਣੇ ਪਿਆ, ਸਵੇਰ ਦੇ ਭਾਂਡੇ ਵੀ ਉੱਕਣੇ ਪਏ ਆ। ਮੈਂ ਕਿਹਾ ਪਹਿਲਾਂ ਸਬਜ਼ੀ ਨੂੰ ਤੜਕਾ ਲਾ ਦੇਵਾਂ, ਤੇ ਦੁੱਧ ਵੀ ਗਰਮ ਕਰਨੇ ਵਾਲਾ ਪਿਆ ਇੱਕਣੇ। ਰੇਖਾ ਤਾਂ ਦੇਖੋ ਜੀ ਸਾਨੂੰ ਬਹੁਤ ਜ਼ਿਆਦਾ ਸਹਾਰਾ ਤਾ, ਜੇ ਕਦੇ ਅਸੀਂ ਇਸ ਤਰ੍ਹਾਂ ਐਮਰਜੈਂਸੀ ਸਾਨੂੰ ਕਿਤੇ ਜਾਣਾ ਪੈ ਜਾਂਦਾ ਤਾਂ ਨਾ, ਬਾਅਦ ਵਿੱਚ ਤੇ ਇਹਨੂੰ ਸਾਰਾ ਕੰਮ ਸਾਂਭ ਲੈਂਦੀ ਤੀ। ਉਹਨੂੰ ਹੋਰ ਦੋ ਤਿੰਨ ਦਿਨ ਹੋ ਗਏ ਗਈ ਨੂੰ, ਹੁਣ ਸਾਡਾ ਬਹੁਤ ਜ਼ਿਆਦਾ ਔਖਾ ਹੋ ਗਿਆ ਉਹਦੇ ਉਹਦੇ ਬਿਨਾਂ। ਜਦ ਹੁਣ ਬੰਦਾ ਗਿਆ ਹੁੰਦਾ ਨਾ, ਸਾਰੀ ਦਿਹਾੜੀ ਤਾਂ ਲੱਗੇ ਜਾਂਦੀ ਆ, ਬਾਅਦ ਵਿੱਚ ਤੇ ਬਸ ਅਸੀਂ ਨਾ ਇਸ ਤਰ੍ਹਾਂ ਹੀ ਘਰ ਖੁੱਲ੍ਹਾ ਛੱਡ ਕੇ ਚਲੇ ਜਾਂਦੇ ਤੇ ਚਲੋ ਪਿੱਛੇ ਸਾਰਾ ਕੰਮ ਕੁੰਮ ਕਰ ਲੈਂਦੀ ਤੀ, ਪਿੱਛੇ ਤੇ ਚਾਹ ਵੀ ਦੇ ਦੇਣੀ ਤੀ, ਜਿਵੇਂ ਹੁਣ ਬੰਦੇ ਲੱਗੇ ਹੋਏ ਤੇ ਬਾਅਦ ਵਿੱਚ ਤੇ ਸਾਰਾ ਕੰਮ ਉਹਨੇ ਕਰ ਦੇਣਾ ਤਾਂ ਸਾਨੂੰ ਐਂ ਟੈਨਸ਼ਨ ਨਹੀਂ ਤੀ ਹੈਗੀ। ਹੁਣ ਸਾਰਾ ਕਿਤੇ ਕੰਮ ਆਪੇ ਆ ਕੇ ਦੇਖਣਾ ਪੈਂਦਾ। ਦੇਖੋ ਜੀ, ਚਲੋ ਉਹਦਾ ਵੀ ਜਾਣਾ ਜ਼ਰੂਰੀ ਤਾਂ, ਉਹਦੀ ਵੀ ਨਾ ਸੱਸ ਦੀ ਨਾ ਕਹਿੰਦੀ ਸਿਹਤ ਢਿੱਲੀ ਹੋ ਗਈ, ਉਹ ਕਹਿੰਦੀ ਵੀ ਤੂੰ ਛੇਤੀ ਤੋਂ ਛੇਤੀ ਆ ਜਾ, ਤੇ ਫਿਰ ਉਹ ਦੋ ਤਿੰਨ ਦਿਨ ਹੋ ਗਏ, ਫਿਰ ਉਹ ਚਲੀ ਗਈ ਆ ਵਿਚਾਰੀ। ਦੇਖੋ ਜੀ, ਉਹ ਬਸ ਕੀ ਕਰੇ ਹੁਣ, ਉਹ ਵੀ ਸਿਆਣਾ ਸਰੀਰ ਆ, ਉਹ ਵੀ ਵਿਚਾਰੀ ਮਿੰਟ 'ਚ ਵਿੱਚ ਬਿਮਾਰ ਹੋ ਜਾਂਦੀ ਹੈ, ਬੁਖਾਰ ਚੜ੍ਹੀ ਜਾਂਦਾ। ਕਹਿੰਦੀ ਦੀਦੀ ਉਹਦਾ ਟੈਸਟ ਵਗੈਰਾ ਕਰੇ ਆ, ਕਹਿੰਦੀ ਟਾਈਫਾਇਡ ਹੋ ਗਿਆ ਉਹਨੂੰ। ਮੈਂ ਕਿਹਾ ਤੂੰ ਆਪਣੀ ਸੱਸ ਦਾ ਨਾ ਚੰਗੀ ਤਰ੍ਹਾਂ ਧਿਆਨ ਰੱਖ, ਇੱਕ ਤਾਂ ਸਿਆਣਾ ਸਰੀਰ ਆ ਤੇ ਹੁਣ ਇੱਕ ਦੂਜੇ ਪਾਸੇ ਨਾ ਮੌਸਮ ਵੀ ਚੇਂਜ ਹੁੰਦਾ ਏ ਤੇ ਪਤਾ ਨਹੀਂ ਲੱਗਦਾ ਹੈਗਾ। ਤੇ ਹੁਣ ਹੋਰ ਤਾਂ ਕੀ ਗੱਲਬਾਤ ਕਰਨ ਨੂੰ ਵੈਸੇ ਅੱਜ ਦਿਲ ਵੀ ਨਹੀਂ ਕਰਦਾ ਹੈਗਾ। ਹੁਣ ਅੱਜ ਆਪਾਂ ਦੁੱਖ ਦੀ ਘੜੀ ਦੇ ਵਿੱਚੋਂ ਆਏ ਆ ਤੇ ਨਾ ਤਾਂ ਮੇਰਾ ਤਾਂ ਅੱਜ ਬਿਲਕੁਲ ਵੀ ਗੱਲ ਕਰਨ ਨੂੰ ਦਿਲ ਨਹੀਂ ਕਰਦਾ। ਹੁਣ ਕੰਮ ਤਾਂ ਬੇਬਸੀ ਨੂੰ ਕਰਨਾ ਹੀ ਪੈਣਾ ਹੈ। ਚਲੋ ਜੀ, ਹੁਣ ਆਪਾਂ ਵੀਡੀਓ the and ਹੁਣ ਆਪਾਂ ਇੱਥੇ ਹੀ ਕਰਦੇ ਹਾਂ, ਮਿਲਦੇ ਹਾਂ ਅਗਲੀ ਵੀਡੀਓ 'ਚ। ਧੰਨਵਾਦ।